ਬੱਚੇ ਬੱਚੇ ਹੋਤੇ ਹੈ। ਜੇ ਸਾਡਾ ਧਨ ਹੈ, ਜੇ ਸਾਡੀ ਮਾਇਆ ਹੈ, ਸਾਡੇ ਵਿਰਾਸਤ ਹਨ। ਬੱਚਿਆਂ ਨੂੰ ਆਪਣੀ ਮੱਤ ਨਾ ਦਿਓ। ਜਿਨ੍ਹਾਂ ਦੇ ਮਾਂ ਪਿਓ ਠੀਕ ਹਨ, ਉਹਨਾਂ ਦੇ ਬੱਚੇ ਨੱਬੇ ਪਰਸੈਂਟ ਠੀਕ ਹੋਣਗੇ ਜੀ। ਅਸੀਂ ਆਪਣੀਆਂ ਗਲਤੀਆਂ ਵੇਖੀਏ। ਅਸੀਂ ਵੀ ਜਦੋਂ ਬੱਚਿਆਂ ਦੀ ਉਮਰ ਦੇ ਸਾਂ, ਬੱਚੇ ਹੀ ਸਾਂ। ਕਿਆ ਪ੍ਰਾਪਤ ਕਰਨਾ ਹੈ, ਇਹ ਸਰੀਰ 'ਚ ਮਿਲੇਗਾ। ਸੋ ਮੋਟਰਸਾਈਕਲ ਅੰਦਰੋਂ ਕਿਵੇਂ ਨਿਕਲੇਗਾ? ਜੋ ਬਾਹਰ ਹੈ ਉਹ ਭੀਤਰ ਹੈ। ਮੋਟਰਸਾਈਕਲ ਮਿਹਨਤ ਕਰੋ, ਘਾਲ ਮਸ਼ੱਕਤ ਘਾਲੋ, ਅੰਦਰੋਂ ਮੋਟਰਸਾਈਕਲ ਨਿਕਲ ਜਾਏਗਾ। ਸਭ ਕੁਛ ਜੋ ਬਾਹਰ ਹੈ ਉਹ ਭੀਤਰ ਹੈ, ਜੋ ਭੀਤਰ ਹੈ ਉਹ ਬਾਹਰ ਹੈ। ਆਪਣੇ ਆਪ ਦੀ ਜਾਣ ਪਛਾਣ ਕਰ। ਮਨ ਤੂੰ ਜੋਤਿ ਸਰੂਪ ਹੈ, ਆਪਣਾ ਮੂਲ ਪਛਾਣ। ਬੱਚੇ ਬੱਚੇ ਹੀ ਹਨ। ਜਿਨ੍ਹਾਂ ਦੇ ਮਾਂ ਪਿਓ ਠੀਕ ਹਨ, ਉਹਨਾਂ ਦੇ ਬੱਚੇ ਠੀਕ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਦੇਗ ਤੇਗ ਫਤਿਹ।